ਕਿੱਥੇ ਕਿੱਥੇ ਸਫਾਈਆਂ ਦਿਓਗੇ? ਆ ਬੇਬੇ ਵੇਖੋ ਕਨੇਡਾ ਤੋਂ ਕੀ ਕਹਿੰਦੀ ਆ।
ਹੈਲੋ ਜੀ, ਅੱਜ ਫੇਰ ਮੈਂ ਆਪਣੀ ਅੱਜ ਦੇ ਕਨੇਡਾ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਨ ਲੱਗੀ ਹਾਂ, ਕਿਉਂਕਿ ਇਹ ਗੱਲਾਂ ਸਾਨੂੰ ਪਰੇਸ਼ਾਨ ਕਰਦੀਆਂ ਨੇ। ਅਸੀਂ ਆਪਣਾ ਮੁਲਕ, ਆਪਣਾ ਪਰਿਵਾਰ, ਆਪਣਾ ਘਰ-ਬਾਰ ਸੁਨਹਿਰੀ ਭਵਿੱਖ ਲਈ ਛੱਡਿਆ ਸੀ। ਅੱਜ ਉਹ ਸਾਡਾ ਭਵਿੱਖ ਜਿਹੜਾ ਹੈ ਉਹ ਇਹਨਾਂ ਮੁਲਕਾਂ ਵਿੱਚ ਆ ਕੇ ਵੀ ਧੁੰਦਲਾ ਹੋ ਗਿਆ ਹੈ। ਜਿਹੜੇ ਬੱਚੇ ਅੱਜ ਇੰਡੀਆ ਤੋਂ ਨਵੇਂ ਆਏ ਨੇ, ਚਾਹੇ ਉਹ ਵਰਕ ਪਰਮਿਟ ਨੇ ਨੇ ਚਾਹੇ ਉਹ ਸਟੂਡੈਂਟ ਨੇ, ਉਹਨਾਂ ਦੇ ਹਾਲਾਤ ਵੀ ਬਹੁਤ ਮੰਦੇ ਨੇ। ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਡਿਪਰੈਸ਼ਨ ਬਹੁਤ ਹੈ ਬੱਚਿਆਂ ਨੂੰ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ ਤੇ ਕਈ ਬੱਚੇ ਜਿਹੜੇ ਹਨ ਉਹ ਬੇਘਰੇ ਹੋ ਗਏ ਹਨ ਅਤੇ ਉਹ ਬੇਘਰੇ ਲੋਕਾਂ ਵਿੱਚ ਰਹਿਣ ਲਈ ਮਜਬੂਰ ਹੋ ਗਏ ਹਨ। ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਬਰੈਂਪਟਨ ਸ਼ਹਿਰ ਦੇ ਵਿੱਚ ਦੋ ਲੜਕੀਆਂ ਹੱਥ ਵਿੱਚ ਫੱਟਾ ਫੜ ਕੇ ਖੜੀਆਂ ਹੋਈਆਂ ਸਨ, ਜਿਹਦੇ ਉੱਤੇ ਲਿਖਿਆ ਸੀ ਕਿ ਸਾਡੇ ਕੋਲ ਰੈਂਟ ਲਈ ਪੈਸੇ ਨਹੀਂ ਹਨ। ਹੁਣ ਉਹ ਬੱਚਿਆਂ ਕੀ ਕਰਨਗੀਆਂ? ਜਾਂ ਕੋਈ ਪੁੱਠਾ ਸਿੱਧਾ ਕੰਮ ਕਰਨਗੀਆਂ ਜਾਂ ਫਿਰ ਉਹ ਇਸ ਤਰ੍ਹਾਂ ਹੀ ਲੋਕਾਂ ਤੋਂ ਪੈਸੇ ਮੰਗਣਗੀਆਂ। ਸੋ ਇਹਨੂੰ ਆਪਾਂ ਪੰਜਾਬੀ 'ਚ ਭੀਖ ਮੰਗਣਾ ਕਹਿੰਦੇ ਹਾਂ। ਤੁਸੀਂ ਆਪਣੇ ਬੱਚਿਆਂ ਨੂੰ ਲਾਚਾਰ, ਬੇਵਸ ਜਾਂ ਮਜਬੂਰ ਕਿਉਂ ਕਰ ਦਿੱਤਾ ਹੈ? ਕੰਮ ਬਿਲਕੁਲ ਨਹੀਂ ਹੈ। ਬਾਰ-ਬਾਰ ਕਹਿ ਰਹੀ ਹਾਂ, ਬੱਚਿਆਂ ਨੂੰ ਤਿੰਨ ਤਿੰਨ ਮਹੀਨੇ ਇੱਥੇ ਆ ਕੇ ਵਿਹਲੇ ਬੈਠਣਾ ਪੈਂਦਾ ਹੈ, ਜਦੋਂ ਉਹਨਾਂ ਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੋ ਜਾਂਦਾ ਹੈ, ਕਿਉਂਕਿ ਕੋਈ ਵੀ ਚੀਜ਼ ਇੱਥੇ ਫ੍ਰੀ ਤਾਂ ਹੈ ਨਹੀਂ, ਕੋਈ ਚੀਜ਼ ਫ੍ਰੀ ਨਹੀਂ ਹੈਗੀ। ਜਦੋਂ ਨਹੀਂ ਜੌਬ ਮਿਲਦੀ ਤਾਂ ਫਿਰ ਉਹ ਬੜੇ ਡਿਸਟਰਬ ਹੁੰਦੇ ਨੇ। ਫਿਰ ਉਹ ਤੋਂ ਬਾਅਦ ਉਹਦੇ ਨਤੀਜੇ ਕੀ ਹੁੰਦੇ ਨੇ? ਉਹ ਫਰਸਟ੍ਰੇਟ ਹੋਏ ਹੋਏ ਲੜਾਈਆਂ ਝਗੜੇ ਕਰਦੇ ਨੇ, ਗਰੁੱਪ ਬਣਾ ਲੈਂਦੇ ਨੇ, ਜਾਂ ਫਿਰ ਉਹ ਮਜਬੂਰੀ ਦੇ ਵਿੱਚ ਕਿਸੇ ਨਾ ਕਿਸੇ ਅਜਿਹੇ ਗਰੁੱਪ ਦੇ ਵਿੱਚ ਜਾ ਕੇ ਸ਼ਾਮਲ ਹੋ ਜਾਂਦੇ ਹਨ, ਜਿਨ੍ਹਾਂ ਵਿੱਚ ਫਿਰ ਉਹ ਉਹਨਾਂ ਰਾਹਾਂ ਤੇ ਤੁਰ ਪੈਂਦੇ ਹਨ ਜਿਹੜੇ ਰਾਹ ਕਿ ਅੱਗੇ ਜਾ ਕੇ ਬੰਦ ਹੋ ਜਾਂਦੇ ਹਨ ਅਤੇ ਪਿੱਛੇ ਮੁੜਨ ਵਾਲੇ ਰਸਤੇ ਉਹਨਾਂ ਲਈ ਬੰਦ ਹੋ ਜਾਂਦੇ ਹਨ। ਔਰ ਫਿਰ ਉਹਨਾਂ ਦਾ ਹਸਰ ਕੀ ਹੁੰਦਾ ਹੈ, ਸਾਨੂੰ ਪਤਾ ਹੀ ਹੈ। ਸੋ ਮੇਰੀ ਬੇਨਤੀ ਹੈ, ਆਪਣੀਆਂ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਨਾ ਭੇਜੋ। ਔਰ ਜਿਹੇ ਜਿਹੇ ਅੱਜ ਹਾਲਾਤ ਨੇ, ਸੁਧਰ ਜਾਣ ਤੇ ਮੈਂ ਨਹੀਂ ਕਹਿੰਦੀ, ਪਰ ਜੇ ਇਹੋ ਜਿਹੇ ਹਾਲਾਤ ਰਹੇ ਨਾ, ਤਾਂ ਮੇਰਾ ਖਿਆਲ ਹੈ ਕਿ ਦਸ ਸਾਲਾਂ ਦੇ ਵਿੱਚ ਵਿੱਚ ਇੱਕ ਵੀ ਬੰਦਾ ਜਿਹੜਾ ਆਪਣੇ ਇੰਡੀਆ ਤੋਂ ਗਿਆ ਹੈ, ਇੱਥੇ ਰਹਿਣਾ ਪਸੰਦ ਨਹੀਂ ਕਰੇਗਾ ਅਤੇ ਵੱਧ ਤੋਂ ਵੱਧ ਲੋਕ ਵਾਪਸ ਆਪਣੇ ਘਰਾਂ ਨੂੰ ਆਉਣਗੇ। ਧੰਨਵਾਦ।